ਇੱਕ ਅਜਿਹਾ ਮੰਦਰ ਜਿੱਥੇ ਨਤਮਸਤਕ ਹੋਣ ਤੇ ਮਿਲਦੇ ਨੇ ਦੁੱਧ ਪੁੱਤ, ਭਰਦੀਆਂ ਨੇ ਮਾਵਾਂ ਦੀਆਂ ਝੋਲੀਆਂ। ਹੋਣ ਤੇ ਮਾਵਾਂ ਆਪਣੇ ਪੁੱਤਰਾਂ ਨੂੰ ਮੰਦਰ ਦੇ ਵਿੱਚ ਲੰਗੂਰ ਬਣਾ ਕੇ ਲਿਆ ਉਤਾਰਦੀਆਂ ਨੇ ਮੰਨਤ। ਅੱਸੂ ਦੇ ਨਰਾਤਿਆਂ ਦਾ ਅੱਜ ਪਹਿਲਾ ਦਿਨ ਹੈ, ਜਿਸ ਕਰਕੇ ਮੰਦਰਾਂ ਦੇ ਵਿੱਚ ਭਗਤਾਂ ਦਾ ਤਾਂਤਾ ਲੱਗਿਆ ਹੋਇਆ ਹੈ। ਭਾਰਤ ਦੇ ਵਿੱਚ ਦੋ ਹੀ ਐਸੇ ਮੰਦਰ ਹਨ ਜਿੱਥੇ ਲੋਕ ਮੰਨਤ ਮੰਗਦੇ ਹਨ ਕਿ ਅਗਰ ਸਾਡੇ ਘਰ ਪੁੱਤਰ ਪੈਦਾ ਹੋਇਆ ਤਾਂ ਅਸੀਂ ਆਪਣੇ ਪੁੱਤਰ ਨੂੰ ਨਰਾਤਿਆਂ ਤੇ ਲੰਗੂਰ ਬਣਾ ਕੇ ਮੰਦਰ ਦੇ ਵਿੱਚ ਲੈ ਕੇ ਆਵਾਂਗੇ। ਇਸ ਦੇ ਚਲਦੇ ਲੋਕਾਂ ਦੀਆਂ ਮੰਨਤਾਂ ਪੂਰੀਆਂ ਹੋਣ ਤੇ ਲੋਕ ਆਪਣੇ ਬੱਚਿਆਂ ਨੂੰ ਅੱਜ ਲੰਗੂਰ ਬਣਾ ਕੇ ਢੋਲ ਦੇ ਨਾਲ ਕਾਲੀ ਦੁਆਰਾ ਮੰਦਰ ਦੇ ਵਿੱਚ ਲੈ ਕੇ ਆਏ। ਪੂਰੇ ਭਾਰਤ ਦੇ ਵਿੱਚ ਦੋ ਹੀ ਮੰਦਰ ਨੇ ਜਿੱਥੇ ਲੋਕ ਆਪਣੇ ਪੁੱਤਰਾਂ ਨੂੰ ਲੰਗੂਰ ਬਣਾ ਕੇ ਲੈ ਕੇ ਆਉਂਦੇ ਹਨ। ਇੱਕ ਅੰਮ੍ਰਿਤਸਰ ਦੇ ਵਿੱਚ ਤੇ ਇੱਕ ਦੁਰਗਿਆਨਾ ਮੰਦਰ ਹੈ ਅਤੇ ਦੂਜਾ ਮੰਦਰ ਬਟਾਲਾ ਦੇ ਵਿੱਚ ਹੈ, ਸਿੱਧ ਸ਼ਕਤੀ ਪੀਠ ਮੰਦਿਰ ਕਾਲੀ ਦੁਆਰਾ। ਇੱਥੇ ਅੱਜ ਲੋਕ ਆਏ ਨੇ ਜਿਨ੍ਹਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਈਆਂ ਨੇ ਅਤੇ ਮਾਵਾਂ ਮੰਨਤ ਉਤਾਰਨ ਵਾਸਤੇ ਆਪਣੇ ਪੁੱਤਰਾਂ ਨੂੰ ਲੰਗੂਰ ਬਣਾ ਕੇ ਲੈ ਕੇ ਆਈਆਂ ਨੇ।
ਮੈਂ ਪ੍ਰਮੋਦ ਬੱਬਰ ਬੀਟਾ। ਹਾਂਜੀ, ਮਾਤਾ ਰਾਣੀ ਦਾ ਪਹਿਲਾ ਨਰਾਤਾ ਹੈ। ਜੈਕਾਰਾ ਕਾਲੀ ਦੁਆਰੇ ਵਾਲੀ ਮਹਾਰਾਣੀ ਦਾ। ਮਾਂ ਭਗਵਤੀ ਸ਼ੈਲ ਪੁੱਤਰੀ, ਅੱਜ ਪਹਿਲਾ ਨਰਾਤਾ ਹੈ। ਮਾਤਾ ਰਾਣੀ ਦੀ ਬੜੀ ਕਿਰਪਾ ਹੈ ਕਾਲੀ ਦੁਆਰੇ ਤੇ। ਬਟਾਲੇ ਸ਼ਹਿਰ ਦੇ ਵਿੱਚ ਕਾਲੀ ਦੁਆਰੇ ਦਾ ਬੜਾ ਪ੍ਰਾਚੀਨ ਮੰਦਿਰ ਹੈ। ਮਾਤਾ ਰਾਣੀ ਦੀ ਬਹੁਤ ਕਿਰਪਾ ਹੈ। ਬੜੇ ਬੜੇ ਦੂਰੋਂ ਦੂਰੋਂ ਆਣ ਕੇ ਇੱਥੇ ਆਪਣੀਆਂ ਸੁਖਨਾ ਪੂਰੀਆਂ ਕਰਦੇ ਨੇ, ਲੰਗੂਰ ਬਣਦੇ ਨੇ। ਇਸ ਸਾਲ ਇਸ ਨਰਾਤਿਆਂ ਦੇ ਵਿੱਚ ਜਿਨ੍ਹਾਂ ਨੇ ਲੰਗੂਰ ਬਣਾਉਣੇ ਬੱਚੇ, ਉਹ ਵੀ ਇੱਥੇ ਆਉਂਦੇ ਨੇ। ਦੁਨੀਆ ਪੂਰੇ ਇੰਡੀਆ ਦੇ ਵਿੱਚ ਦੋ ਜਗ੍ਹਾ ਤੇ ਲੰਗੂਰ ਬਣਦੇ ਨੇ, ਅੰਮ੍ਰਿਤਸਰ ਤੇ ਬਟਾਲੇ। ਤੇ ਮਹਾਮਾਈ ਦੀ ਬੜੀ ਕਿਰਪਾ, ਸਭ ਦੀਆਂ ਸੁਖਨਾ ਪੂਰੀਆਂ ਹੁੰਦੀਆਂ। ਮਾਤਾ ਰਾਣੀ ਗੋਦੀਆਂ ਵਿੱਚ ਲਾਲ ਖਿਡਾਉਂਦੀ ਹੈ ਤੇ ਸਾਰਿਆਂ ਨੇ ਸੁਖਨਾ ਸੁੱਖ ਕੇ ਆ ਕੇ ਲੰਗੂਰ ਬਣਾਉਂਦੇ ਨੇ। ਮਾਂ ਭਗਵਤੀ ਦੀ ਕਿਰਪਾ ਬੜਾ ਵਾ। ਜਿਨ੍ਹਾਂ ਨੂੰ ਕਾਲੀ ਖਾਂਸੀ ਲੱਗੀ ਹੁੰਦੀ ਹੈ, ਜਿਨ੍ਹਾਂ ਦੇ ਕੋਈ ਰੋਗ ਠੀਕ ਨਹੀਂ ਹੁੰਦੇ, ਉਹ ਮਾਤਾ ਰਾਣੀ ਦੀ ਕਿਰਪਾ ਨਾਲ ਇੱਥੋਂ ਜਲ ਪੀਂਦੇ ਨੇ ਮਾਈ ਦਾ ਤੇ ਪੂਰੀ ਤੰਦਰੁਸਤੀ ਮਿਲਦੀ ਹੈ ਤੇ ਮਹਾਮਾਈ ਦੀ ਬਹੁਤ ਕਿਰਪਾ ਬਣਦੀ ਹੈ। ਮਾਤਾ ਰਾਣੀ ਦੀ ਕਿਰਪਾ ਬਣੀ ਰਵੇ ਸਾਰੇ ਮੁਲਕ ਦੇ ਉੱਤੇ, ਸਾਰੀ ਦੁਨੀਆ ਦੇ ਉੱਤੇ ਭਗਵਤੀ ਮਹਾਰਾਣੀ ਦਾ ਆਸ਼ੀਰਵਾਦ ਬਣਿਆ ਰਵੇ। ਜੈਕਾਰਾ ਕਾਲੀ ਦੁਆਰੇ ਵਾਲੀ ਮਹਾਰਾਣੀ ਦਾ, ਬੋਲ ਸਾਚੇ ਦਰਬਾਰ ਕੀ।
ਸ਼ਰਧਾਲੂਆਂ ਨੇ ਕਿਹਾ ਕਿ ਪੁੱਤਰ ਪੈਦਾ ਹੋਣ ਤੋਂ ਪਹਿਲਾਂ ਮੰਨਤ ਮੰਗਦੇ ਹਾਂ ਕਿ ਅਗਰ ਸਾਡੇ ਘਰ ਪੁੱਤਰ ਪੈਦਾ ਹੋਇਆ ਤਾਂ ਅਸੀਂ ਆਪਣੇ ਪੁੱਤਰ ਨੂੰ ਲੰਗੂਰ ਬਣਾ ਕੇ ਮੰਦਿਰ ਦੇ ਵਿੱਚ ਲੈ ਕੇ ਆਵਾਂਗੇ, ਜਿਸ ਦੇ ਚਲਦਿਆਂ ਅੱਜ ਬੱਚਿਆਂ ਨੂੰ ਲੰਗੂਰ ਬਣਾ ਕੇ ਕਾਲੀ ਦੁਆਰਾ ਮੰਦਿਰ ਦੇ ਵਿੱਚ ਮਾਵਾਂ ਲੈ ਕੇ ਆਈਆਂ ਨੇ। ਉਹਨਾਂ ਕਿਹਾ ਕਿ ਪੁੱਤਰ ਨੂੰ ਪਾਏ ਹੋਏ ਲੰਗੂਰ ਦੇ ਕੱਪੜੇ ਮੰਦਿਰ ਦੇ ਵਿੱਚ ਚੜਾ ਦਿੰਦੇ ਹਾਂ ਅਤੇ ਹਨੂਮਾਨ ਮੰਦਿਰ ਦੇ ਵਿੱਚ ਪੂਜਾ ਕਰਕੇ ਆਸ਼ੀਰਵਾਦ ਪ੍ਰਾਪਤ ਕੀਤਾ ਜਾਂਦਾ ਹੈ।
ਅਜੇ ਕੁਮਾਰ ਜੀ।
ਸਰ, ਆਏ ਮੰਦਰ ਆਏ, ਕਿਉਂ ਆਏ?
ਦੇਖੋ ਇਹ ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ, ਜੈਕਾਰਾ ਕਾਲੀ ਦੁਆਰੇ ਲਈ ਮਹਾਰਾਣੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਅੱਸੂ ਮਹੀਨੇ ਦੇ ਨਰਾਤਿਆਂ 'ਚ ਅੱਜ ਪਹਿਲਾ ਦਿਨ ਹੈ ਤੇ ਮਹਾਰਾਣੀ ਦੀ ਕਿਰਪਾ ਦੇ ਨਾਲ ਪੂਰਾ ਮੰਦਰ ਜਗਮਗ ਜਗਮਗ ਹੋ ਰਿਹਾ ਹੈ। ਸਾਰੇ ਨਵਰਾਤੇ ਸਾਰੀ ਸੰਗਤ ਮਹਾਰਾਣੀ ਦੇ ਪਾਠ ਕਰ ਰਹੀ ਹੈ, ਆਪਣੀਆਂ ਆਪਣੀਆਂ ਅਰਦਾਸਾਂ ਕਰ ਰਹੀ ਹੈ, ਆਪਣੀਆਂ ਆਪਣੀਆਂ ਮਨੋਕਾਮਨਾ ਲੈ ਕੇ ਆਉਂਦੇ ਨੇ ਮਹਾਰਾਣੀ ਕੋਲ ਤੇ ਆਪਣੀਆਂ ਮਨੋਕਾਮਨਾ ਪੂਰਨ ਕਰਦੇ ਨੇ। ਤੇ ਇਸ ਨਰਾਤਿਆਂ ਦਾ ਮੇਨ ਮਹੱਤਵ ਹੈ ਕਿ ਇਸ ਨਰਾਤਿਆਂ ਦੇ ਵਿੱਚ ਲੰਗੂਰ ਵੀ ਬਣਾਏ ਜਾਂਦੇ ਨੇ, ਜੋ ਕਿ ਮਹਾਰਾਣੀ ਦੇ ਸੁਖਨਾ ਦੇ ਨਾਲ ਜਿਨ੍ਹਾਂ ਦੇ ਘਰ ਬੇਟਾ ਨਹੀਂ ਹੁੰਦਾ, ਉਹ ਬੇਟਾ ਹੁੰਦਾ ਹੈ ਤੇ ਉਹ ਆਪਣੀ ਸੁਖਨਾ ਪੂਰੀ ਕਰਦੇ ਆ। ਮਹਾਰਾਣੀ ਦੇ ਚਰਨਾਂ ਦੇ ਵਿੱਚ ਅਰਦਾਸ ਲੈ ਕੇ ਆਉਂਦੇ ਨੇ ਕਿ ਆਪਾਂ ਲੰਗੂਰ ਬਣਾ ਕੇ ਲਿਆਵਾਂਗੇ ਮਹਾਰਾਣੀ ਦੇ ਦਰਬਾਰ ਤੇ। ਤੇ ਮਹਾਰਾਣੀ ਦੇ ਚਰਨਾਂ ਦੇ ਵਿੱਚ ਦੋ ਸ਼ਬਦ ਰੱਖਾਂਗੇ। ਉਹ ਦੀਵਾ ਚੰਨ ਦਾ ਜਗੇ, ਹਵਾ ਪੁਰ ਦੀ ਵਗੇ, ਚੱਲ ਚੱਲ ਭਗਤਾਵੇ ਮਾਂ ਦੇ ਦਵਾਰ ਚੱਲੀਏ। ਜਿੱਥੇ ਮਿੱਠੀ ਖੁਸ਼ਬੂ ਚੰਨ ਤਾਰਿਆਂ ਦੀ ਲੋ, ਜਿਹੜੀ ਦੁਨੀਆ ਨੂੰ ਤਾਰੇ ਉਹਦੇ ਦਵਾਰ ਚੱਲੀਏ। ਦੀਵਾ ਚੰਨ ਦਾ ਜਗੇ, ਹਵਾ ਪੁਰ ਦੀ ਵਗੇ, ਹੋ ਰਿੱਧੀ ਸਿੱਧੀਆਂ ਦੀ ਦਾਤੀ ਜਿਹਨੂੰ ਜੱਗ ਜਾਣਦਾ, ਹਰ ਨਿੱਕਾ ਵੱਡਾ ਉਹਦੇ ਦਰ ਝੋਲੀ ਅੱਡਦਾ। ਆਸਾਂ ਪੂਰੀਆਂ ਕਰੇ, ਦੁੱਖ ਦਿਲਾਂ ਦੇ ਹਰੇ, ਚੱਲ ਲੈਣ ਲਈ ਉਸ ਕੋਲ ਪਿਆਰ ਚੱਲੀਏ। ਦੀਵਾ ਚੰਨ ਦਾ ਜਗੇ, ਹਵਾ ਪੁਰ ਦੀ ਵਗੇ।
ਮੇਰਾ ਨਾਮ ਪੱਪੂ ਕਹਿੰਦੇ ਆ ਤੇ ਹਾਂਜੀ, ਮਾਤਾ ਰਾਣੀ ਦੇ ਮੰਦਰ ਜੋ ਵੀ ਲੋਕੀ ਆਉਂਦੇ ਆ ਆਪਣੀ ਮਾ- ਭਾਵਨਾ ਲੈ ਕੇ, ਸ਼ਰਧਾ ਭਾਵਨਾ ਨਾਲ ਮਾਤਾ ਰਾਣੀ ਸਾਰਿਆਂ ਦੀਆਂ ਭਾਵਨਾ ਪੂਰੀਆਂ ਕਰਦੀ ਹੈ। ਜੋ ਮੰਗੇ ਮਹਾਰਾਣੀ ਦਿੰਦੀ ਹੈ। ਇਹ ਮੰਦਰ ਹੈ ਮਾਤਾ ਰਾਣੀ ਦਾ ਲੰਗੂਰ, ਮਾਤਾ ਰਾਣੀ ਦੇ ਨੱਚਦੇ ਆਉਂਦੇ ਆ। ਟੱਪਦੇ ਮਹਾਰਾਣੀ ਕੋਲ ਜੋ ਮੰਗਦੇ ਆ ਮਿਲਦੀਆਂ ਮਿੱਠੀਆਂ ਮੁਰਾਦਾਂ।
ਇੱਕ ਲੰਗੂਰ ਬਣਾਉਂਦੇ, ਉਹਦੀ ਪ੍ਰਥਾ ਕੀ ਹੈਗੀ ਹੈ?
ਜਿਹੜੇ ਮ- ਬੱਚੇ ਚੁੱਕਦੇ ਆ, ਸਾਡੇ ਘਰ ਬੱਚਾ ਹੋਵੇ, ਮਹਾਰਾਣੀ ਅਸੀਂ ਆਪਾਂ ਉਹਨੂੰ ਲੰਗੂਰ ਬਣਾਵਾਂਗੇ, ਤੇਰੇ ਦਰਬਾਰ ਤੇ ਲੈ ਕੇ ਆਵਾਂਗੇ।
ਤੇ ਕਾਲੀ ਦੁਆਰਾ ਮੰਦਿਰ ਕਿੰਨਾ ਕੁ ਪੁਰਾਣਾ ਵਾ ਤੇ ਇੰਡੀਆ ਦੇ ਵਿੱਚ ਕਿੱਥੇ ਕਿੱਥੇ ਮੰਦਿਰ ਹੈ ਇਹ ਵਾਲਾ?
ਹਾਂ,
ਕਾਲੀ ਦੁਆਰਾ ਮੰਦਿਰ ਹੈ ਇੱਕ ਕਲਕੱਤੇ 'ਚ ਕਾਲੀ ਮਾਤਾ ਦਾ ਮੰਦਿਰ, ਇੱਕ ਬਟਾਲੇ 'ਚ ਹੈ ਕਿ
ਇੱਕ ਪਟਿਆਲੇ 'ਚ।
ਦੱਸਣਯੋਗ ਹੈ ਕਿ ਪੂਰੇ ਭਾਰਤ ਦੇ ਵਿੱਚ ਐਸੀਆਂ ਦੋ ਹੀ ਥਾਵਾਂ ਨੇ ਜਿੱਥੇ ਲੋਕ ਆਪਣੇ ਪੁੱਤਰਾਂ ਨੂੰ ਲੰਗੂਰ ਬਣਾ ਕੇ ਲੈ ਕੇ ਆਉਂਦੇ ਹਨ, ਇੱਕ ਬਟਾਲਾ ਅਤੇ ਦੂਜਾ ਅੰਮ੍ਰਿਤਸਰ। ਬਟਾਲਾ ਦੇ ਕਾਲੀ ਦੁਆਰਾ ਮੰਦਿਰ ਦੇ ਵਿੱਚ ਮਾਂ ਕਾਲੀ ਦਾ ਰੂਪ ਸ਼ਾਂਤ ਹੈ ਅਤੇ ਮਾਂ ਕਾਲੀ ਨੇ ਆਪਣੇ ਹੱਥ ਦੇ ਵਿੱਚ ਬਲਬੀਰ ਹਨੂਮਾਨ ਜੀ ਨੂੰ ਫੜਿਆ ਹੋਇਆ ਹੈ।
ਅੰਮ੍ਰਿਤਸਰ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੇ ਪੁੱਤਰ ਲਵ-ਕੁਸ਼ ਨੇ ਹਨੂਮਾਨ ਜੀ ਨੂੰ ਬੰਦੀ ਬਣਾਇਆ ਸੀ, ਜਿਸ ਕਰਕੇ ਇਹਨਾਂ ਦੋਵਾਂ ਮੰਦਰਾਂ ਤੋਂ ਲੋਕ ਮੰਨਤ ਮੰਗਦੇ ਨੇ ਅਤੇ ਮੰਨਤ ਪੂਰੀ ਹੋਣ ਤੇ ਪੁੱਤਰਾਂ ਨੂੰ ਲੰਗੂਰ ਬਣਾ ਕੇ ਉਹ ਮੰਨਤ ਉਤਾਰਦੇ ਨੇ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.